CM ਮਾਨ ਦੇ ਵੱਲੋਂ ਕੱਲ ਜਲੰਧਰ ਦੇ ਵਿੱਚ ਤਾਬੜਤੋੜ ਚੋਣ ਪ੍ਰਚਾਰ ਕੀਤਾ ਗਿਆ। ਸੋ ਆਪ ਦਾ ਮਿਸ਼ਨ 13-0, ਜਿੱਥੇ ਕਿ ਚੋਣ ਪ੍ਰਚਾਰ ਕੀਤਾ ਗਿਆ। ਫਿਲੌਰ, ਨਕੋਦਰ, ਜਲੰਧਰ ਕੈਂਟ ਅਤੇ ਆਦਮਪੁਰ, ਸੋ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ CM Bhagwant ਮਾਨ ਦੇ ਵੱਲੋਂ ਆਪਣੇ ਉਮੀਦਵਾਰ ਦੇ ਲਈ ਚੋਣ ਪ੍ਰਚਾਰ ਕੀਤਾ ਗਿਆ। ਸੋ CM ਮਾਨ ਦੇ ਵੱਲੋਂ ਵਿਰੋਧੀਆਂ ਤੇ ਨਿਸ਼ਾਨੇ ਵੀ ਸਾਧੇ ਗਏ। ਸੋ ਉਹਨਾਂ ਨੇ ਕਿਹਾ ਕਿ ਤੁਹਾਡਾ ਕੰਮ ਸਿਰਫ 1 ਜੂਨ ਨੂੰ ਹੈ, ਉਸ ਤੋਂ ਬਾਅਦ 4 ਜੂਨ ਤੋਂ ਬਾਅਦ ਸਾਡਾ ਕੰਮ ਹੈ। CM ਮਾਨ ਦੇ ਵੱਲੋਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ, ਲੋਕਾਂ ਨੂੰ ਸੰਬੋਧਨ ਕੀਤਾ ਗਿਆ ਤੇ ਵਿਰੋਧੀਆਂ ਤੇ ਨਿਸ਼ਾਨੇ ਵੀ ਸਾਧੇ ਗਏ।
ਪਿਆਰ ਦਿੱਤਾ ਹੈ, ਆ ਜਿਹੜਾ ਪਿਆਰ ਅੱਜ ਦੇ ਰਹੇ ਹੋ, ਇਹਦਾ ਦੁਨੀਆ ਦੀ ਕਰੰਸੀ 'ਚ, ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਸੋ ਤੁਸੀਂ ਜਿੰਨੀ ਸ਼ਿੱਦਤ, ਜਿੰਨਾ ਪਿਆਰ ਦਿਖਾ ਰਹੇ ਹੋ, ਇਹ ਅਨਬਲੀਵੇਬਲ ਹੈ। ਇਹ ਤਬਦੀਲੀ ਦਾ ਸੰਕੇਤ ਹੈ, ਇਹ ਇੱਕ ਕ੍ਰਾਂਤੀ ਦਾ ਸੰਕੇਤ ਹੈ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਆਪ ਦੇ ਨਾਂ ਤੇ ਵੀ ਮਾਰ ਲਓ। 100% ਸੀਟ ਹੈ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੋ ਆਪਣਾ ਚੋਣ ਨਿਸ਼ਾਨ ਝਾੜੂ ਹੈ, ਸਾਰਿਆਂ ਨੂੰ ਪਤਾ ਹੈ। ਪਵਨ ਟੀਨੂ ਜੀ ਆਪਣੇ ਉਮੀਦਵਾਰ ਨੇ। ਇੱਕ ਆਮ ਘਰ ਚੋਂ ਉੱਠਿਆ ਹੋਇਆ ਮੁੰਡਾ ਹੈ, ਮਿਹਨਤਾਂ ਕਰਕੇ ਗਰੀਬੀ ਹੰਢਾਈ ਹੈ ਪਿੰਡਾਂ ਤੇ। ਸੋ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਆਪ ਗਰੀਬੀਆਂ ਹੰਢਾਈਆਂ ਹੋਣ, ਦੁੱਖ ਦੇਖੇ ਹੋਣ, ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਇਹੋ ਜਿਹੇ ਕਾਨੂੰਨ ਹੀ ਬਣਾਉਣਗੇ ਜਿਹੜੇ ਆਮ ਲੋਕਾਂ ਦੇ ਹੱਕ ਦੇ ਹੋਣ। ਸੋ ਮੈਂ ਅੱਜ ਤੁਹਾਨੂੰ ਇਹ ਬੇਨਤੀ ਕਰਨ ਆਇਆ, ਇਸ ਤੋਂ ਪਹਿਲਾਂ ਮੈਂ ਗੁਰਾਇਆ ਸੀ, ਇਸ ਤੋਂ ਬਾਅਦ ਮੈਂ ਕੈਂਟ ਜਾਣਾ, ਫਿਰ ਮੈਂ ਆਦਮਪੁਰ ਜਾਣਾ। ਮੈਂ ਥੱਕਦਾ ਨਹੀਂ, ਕਿਉਂਕਿ ਤੁਹਾਡਾ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ। ਆ ਜਿਹੜਾ ਪਿਆਰ ਹੈ, ਜੇ ਇੰਨਾ ਪਿਆਰ ਆ, ਗੱਡੀ ਦੇਖ ਲਓ ਫੁੱਲਾਂ ਨਾਲ ਭਰਤੀ। ਮੈਨੂੰ ਹਰੇਕ 10 ਕਿਲੋਮੀਟਰ ਬਾਅਦ ਗੱਡੀ ਰੋਕ ਕੇ ਫੁੱਲ ਕੱਢ ਕੇ ਉਹਦੇ ਬੈਠਣ ਦੀ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਵੀ ਕਿਸਮਤ ਵਾਲਿਆਂ ਨੂੰ ਮਿਲਦਾ ਪਿਆਰ, ਜਿਹੜਾ ਕੋਈ ਪੁਰਾਣੇ ਜਨਮ ਦੇ ਪੁੰਨ ਹੀ ਹੋਣਗੇ ਜਿਹੜਾ ਤੁਸੀਂ ਇੰਨਾ ਪਿਆਰ ਕਰ ਰਹੇ ਹੋ। ਔਰ 43,000 ਨੌਕਰੀਆਂ 2 ਸਾਲਾਂ 'ਚ, ਬਿਜਲੀ ਦੇ ਬਿੱਲ ਫ੍ਰੀ, ਬਿਜਲੀ ਦਾ ਬਿੱਲ ਨਹੀਂ ਆਉਂਦਾ, ਖੇਤਾਂ ਦੀਆਂ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਊਗੀ ਰਾਤ ਨੂੰ ਵੀ, ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 25 30 30 ਸਾਲ ਤੋਂ, ਉਹ ਚਲਾਤਾ, ਥਰਮਲ ਪਲਾਂਟ ਖਰੀਦ ਲਿਆ, ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜ਼ਾ ਕਣਕ ਦੇ ਰਹੇ ਹਾਂ, ਕੋਈ ਸੁਸਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ। ਨਕੋਦਰ ਸ਼ਹਿਰ ਦਾ, ਗੁਰਾਇਆਂ ਦਾ, ਮਾਨਸਾ ਦਾ, ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ। ਉਦੋਂ ਮਾੜਾ ਲਾਇਆ ਮਟੀਰੀਅਲ, ਹੁਣ ਉਹ ਸਾਰਾ ਸ਼ਹਿਰ ਪੱਟਣਾ ਪੈ ਰਿਹਾ ਹੈ। ਸ਼ਹਿਰ ਵੱਧ ਗਏ, ਉਹ ਤੋਂ ਬਾਅਦ ਤਾਂ ਉਹ ਨਵੇਂ ਜਿਹੜੀਆਂ ਨਵੀਆਂ ਕਲੋਨੀਆਂ ਬਣੀਆਂ, ਉੱਥੇ ਸੀਵਰੇਜ ਹੀ ਹੈ ਨਹੀਂ। ਸੋ ਬਹੁਤ ਕੁਝ ਕਰਨਾ ਬਾਕੀ ਹੈ ਵੀਰੋ। ਬਸ 4 ਤਰੀਕ ਨੂੰ ਰਿਜ਼ਲਟ ਆਵੇ, 13-0 ਹੋ ਜੇ, ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ। ਜਲੰਧਰ ਕੈਂਟ ਵਾਲਿਓ, ਜਿੰਨੀ ਵਾਰ ਵੀ ਇਸ ਬਾਜ਼ਾਰ 'ਚ ਆਇਆ, ਅਸੀਂ ਇਹਨੂੰ ਸ਼ੁਭ ਮੰਨਦੇ ਹਾਂ ਕਿ ਜਦੋਂ ਇਸ ਬਾਜ਼ਾਰ ਵਿੱਚ ਦੀ ਰੋਡ ਸ਼ੋਅ ਹੋ ਜੇ, ਫਿਰ ਫਤਿਹ, ਫਿਰ ਮੈਦਾਨ ਫਤਿਹ। ਸੋ ਤੁਹਾਡਾ ਫੇਰ ਇੱਕ ਵਾਰੀ ਧੰਨਵਾਦ ਕਿ ਤੁਸੀਂ ਇੰਨਾ ਮਾਨ ਸਨਮਾਨ ਦੇ ਰਹੇ ਹੋ। ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਤੁਸੀਂ ਮੇਰਾ ਮਾਣ ਵਧਾਓ। ਮੈਂ 1 ਸਾਲ ਪਹਿਲਾਂ ਵੀ ਆਇਆ ਸੀ, ਪਰ ਮੈਨੂੰ ਕੀ ਪਤਾ ਸੀ ਬੰਦਾ ਹੈ ਨਿਕਲੂਗਾ। ਹੁਣ ਜੇ ਕੋਈ ਦਿਲ ਦੀ ਤਾਂ ਕਿਸੇ ਦੀ ਬੁੱਝ ਨਹੀਂ ਸਕਦਾ, ਜੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਇੱਥੇ ਲਾਏ ਤੇ ਦੱਸ ਦੇ ਬੰਦੇ ਦਿਲ 'ਚ ਬੇਈਮਾਨੀ ਕਿੰਨੀ ਕੁ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ। ਹੁਣ ਪਹਿਲਾਂ ਵਾਲਾ ਬੰਦਾ ਆਇਆ, ਤੁਹਾਡਾ ਪਿਆਰ ਤੁਹਾਡਾ ਸਤਿਕਾਰ ਇੰਨਾ ਦਿੱਤਾ, ਉਹਨੂੰ ਵਿੱਚ ਹੀ ਧੋਖਾ ਦੇ ਕੇ ਛੱਡ ਕੇ ਹੁਣ ਕਹਿੰਦਾ ਮੈਨੂੰ ਇੱਧਰੋਂ ਪਾਸੋਂ ਵੋਟਾਂ। ਐਂ ਥੋੜੀ ਹੁੰਦਾ ਯਾਰ, ਸਾਈਕਲ ਤੇ ਵੀ ਸਟੈਂਡ ਹੁੰਦਾ, ਕੋਈ ਸਟੈਂਡ ਹੋਵੇ ਬੰਦੇ ਦਾ। ਇਨਕਲਾਬ। ਸੋ ਵੀਰੋ, ਸੋ ਤੁਹਾਡਾ ਪਿਆਰ ਸਤਿਕਾਰ ਜਿੰਨਾ ਮਿਲ ਰਿਹਾ ਹੈ, ਇਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਸੋ 1 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਇਹਦੇ ਜਲੰਧਰ ਦੇ ਵਿਕਾਸ ਵਾਸਤੇ ਇਸ ਤੋਂ ਪਹਿਲਾਂ ਵੀ ਇੱਥੇ 7 ਕਰੋੜ 65 ਲੱਖ ਰੁਪਇਆ ਸੜਕਾਂ ਤੇ ਸੀਵਰੇਜ। ਮੈਂ ਤਾਂ ਕਹਿਣਾ ਯਾਰ, ਆਪਾਂ ਸ਼ਹਿਰ ਜਿਹੜੇ ਨੇ ਉਹ ਸਾਰੇ ਸੀਵਰੇਜ ਸਟਕ ਹੋ ਗਏ, ਇਹਨਾਂ ਨੂੰ ਨਵੇਂ ਬਣਾਉਣਾ ਪਊਗਾ, ਸਾਰੇ ਸਿਸਟਮ ਨੂੰ, ਇਨਫਰਾਸਟ੍ਰਕਚਰ ਨੂੰ ਨਵਾਂ ਬਣਾਉਣਾ ਪਊਗਾ, ਪਾਰਕਿੰਗਾਂ ਬਣਾਉਣੀਆਂ ਪੈਣਗੀਆਂ। ਆ ਬਾਜ਼ਾਰ 'ਚ ਕੋਈ ਗੱਡੀ ਆ ਜੇ, ਪਾਰਕਿੰਗ ਕਿੱਥੇ ਹੋਊਗੀ? ਪਾਰਕਿੰਗ ਪ੍ਰੋਪਰ ਬਣਾਓ, ਇੱਕ third floor, 4 floor, 5 floor parking ਹੋਵੇ, ਉੱਥੋਂ ਖੜਾ ਕੇ ਬੰਦੇ ਆਉਣ, ਪਾਰਕਿੰਗ ਤੋਂ ਸਿੱਧਾ ਦੁਕਾਨਾਂ ਨੂੰ ਰਸਤਾ ਹੋਵੇ। ਸੋ ਬਹੁਤ ਸਾਰਾ ਵਿਜ਼ਨ ਹੈ। ਬਸ ਤੁਸੀਂ 1 ਤਰੀਕ ਨੂੰ ਮੈਨੂੰ ਵਿਹਲਾ ਕਰ ਦਿਓ, ਕਿਉਂਕਿ ਆ ਵਿਰੋਧੀ ਪਾਰਟੀਆਂ ਵਾਲੇ ਵਿਹਲੇ ਹੋ ਜਾਣੇ ਆ, ਫਿਰ ਆਪਾਂ ਕੰਮ ਕਰਨ ਤੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਪਿਆਰ ਦਿੱਤਾ ਹੈ। ਆ ਜਿਹੜਾ ਪਿਆਰ ਅੱਜ ਦੇ ਰਹੇ ਹੋ, ਇਹਦਾ ਦੁਨੀਆ ਦੀ ਕਰੰਸੀ 'ਚ, ਕਿਸੇ ਕਰੰਸੀ 'ਚ ਕੋਈ।